ਨਾ ਨਾ, ਵਿੱਚੇ ਖੜੋ।
ਲਓ ਜੀ, ਸਹੌਲੀ ਵਾਲੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆਪਾਂ। ਹਾਂਜੀ।
ਹਾਂ।
ਦੱਸੋ ਸਰਪੰਚ ਸਾਹਿਬ।
ਹਾਂ ਜੀ ਬਾਈ ਜੀ, ਪੁੱਛੋ ਕੀ ਪੁੱਛਣਾ?
ਬੱਕਰੀਆਂ ਬਾਰੇ ਜਾਣਕਾਰੀ ਲੈਣੀ ਹੈ ਜੀ।
ਇੱਕ ਬਾਈ ਜੀ, ਲਖਵੀਰ ਬਲੌਗ ਵੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਬੰਦੇ ਦੇਖਦੇ ਨੇ ਚੈਨਲ।
ਹਾਂਜੀ ਸਰ। ਠੀਕ ਹੈ ਜੀ।
ਅਸੀਂ ਇੱਕ ਜਰੀਆ ਬਣ ਰਹੇ ਹਾਂ ਤੁਹਾਡੇ ਚੈਨਲ ਰਾਹੀਂ। ਸਰਪੰਚ ਸਾਹਿਬ ਦੱਸਾਂਗੇ ਬੱਕਰੀ ਪਾਲਣ ਦਾ ਧੰਦਾ ਜਿਹੜਾ ਹੈ।
ਹਾਂਜੀ।
ਆਪਾਂ ਲੋਕ ਅਵੋਇਡ ਕਰਦੇ ਹਾਂ ਵੀਰੇ ਗੱਲਾਂ ਨੂੰ।
ਹਾਂਜੀ ਹਾਂਜੀ।
ਆਪਣੇ ਜਿਹੜਾ ਮੱਧ ਵਰਗੀ ਪਰਿਵਾਰ ਹੈ, ਮੱਧ ਵਰਗੀ ਪਰਿਵਾਰ ਨੂੰ ਲੋੜ ਆ ਵੀਰੇ ਹੁਣ ਬੱਕਰੀਆਂ ਦਾ ਧੰਦਾ ਕਰਨਾ।
ਹਾਂਜੀ। ਹਾਂਜੀ ਸਰ।
ਠੀਕ ਹੈ, ਆਪਾਂ ਨੂੰ ਲੋੜ ਹੈ।
ਹਾਂਜੀ ਸਰ।
ਤਾਂ ਹੀ ਅਸੀਂ ਕਹਿੰਦੇ ਹਾਂ ਵੀ ਜਿਹੜੇ ਤੁਹਾਡੇ ਚੈਨਲ ਨੇ, ਜਿਵੇਂ ਤੁਹਾਡੇ ਵਾਲਾ ਕੀ ਚੈਨਲ ਦਾ ਨਾਮ ਦੱਸਿਆ ਸੀ ਤੁਸੀਂ?
Lakhvir vlog ਜੀ।
Lakhvir vlog, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਜੀ।
ਹਾਂਜੀ। ਠੀਕ ਹੈ ਜੀ।
ਲਾਈਕ ਕਰੋ, ਸ਼ੇਅਰ ਕਰੋ ਬਾਈ ਜੀ ਵੱਧ ਤੋਂ ਵੱਧ।
ਠੀਕ ਹੈ।
ਇਹ ਵੀਰੇ ਆਪਾਂ ਨੂੰ ਜ਼ਰੂਰਤ ਹੈ ਸਮੇਂ ਦੀ।
ਹਾਂਜੀ।
ਹੁਣ ਫਸਲਾਂ ਦਾ ਕੰਮ ਨਹੀਂ ਰਿਹਾ। ਜੇ ਆਪਾਂ ਕਹਿ ਦਈਏ ਜੱਟ ਜ਼ਿਮੀਂਦਾਰ ਮੱਧ ਵਰਗਾ, ਵੀਰੇ ਮੇਰੇ ਵਰਗੇ ਕੋਲ ਕਿੱਲਾ ਜ਼ਮੀਨ ਦਾ ਕੀ ਕਰ ਲੂਗਾ?
ਉਹੀ ਤਾਂ ਗੱਲ ਹੈ ਜੀ।
ਆਪਾਂ ਨੂੰ ਇਹ ਸਹਾਇਕ ਧੰਦੇ ਦੀ ਲੋੜ ਹੈ। ਜਿਹੜਾ ਇਹ ਧੰਦਾ ਹੈ,
ਹਾਂਜੀ, ਸਹਾਇਕ ਧੰਦੇ ਦੀ ਲੋੜ ਆ। ਹਾਂਜੀ।
ਜੇ ਬਾਈ ਜੀ ਤੁਹਾਨੂੰ ਮੰਨ ਲਓ ਤੁਹਾਡੇ ਚੈਨਲ ਚੱਲਣਗੇ ਤਾਂ ਹੀ ਅੱਗੇ ਪ੍ਰਮੋਟ ਕਰੋਗੇ ਨਾ ਤੁਸੀਂ, ਹਰ ਚੀਜ਼ ਤੁਸੀਂ ਦਿਖਾਓਗੇ, ਤੁਹਾਡਾ ਮੰਨ ਲਓ ਤੁਹਾਡਾ ਵੀ ਹੌਸਲਾ ਵਧੂਗਾ।
ਹਾਂਜੀ ਹਾਂ। ਹਾਂਜੀ ਵੀਰ।
ਇੱਕ ਇੱਕ ਧੰਦਾ ਇਹ ਜਿਹਾ ਇਹ ਜਿਹੜਾ ਇਹ ਹਰੇਕ ਕੰਮ ਤੇ, ਤੁਸੀਂ ਐ ਮੰਨ ਕੇ ਚੱਲੋ ਬੱਕਰਾ ਇੱਕ ਇਹੋ ਜਿਹੀ ਚੀਜ਼ ਹੈ, ਪੱਠ ਹੈ ਵੀ ਇਹ ਮਰਿਆ ਹੋਇਆ ਵੀ ਵਿਕਦਾ, ਬੰਦੇ ਦੇ ਹੱਡ ਨਹੀਂ ਵਿਕਦੇ ਵੀਰੇ।
ਹਾਂਜੀ। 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 ਠੀਕ ਹੈ ਜੀ।
ਜਿਹੜਾ ਇਹ ਧੰਦਾ ਹੈ। ਅੱਛਾ, ਬਰੀਡ ਦੇ ਕੰਮ ਕਰੋਗੇ ਬਾਈ ਜੀ, ਬਰੀਡ ਦੇ ਸਰਪੰਚ ਸਾਹਿਬ ਕੋਲ ਤਾਂ ਤੁਹਾਨੂੰ ਪਤਾ ਹੀ ਆ, ਚੈਨਲਾਂ ਤੇ ਤਾਂ ਸਾਰਿਆਂ ਨੂੰ ਪਤਾ ਵੀ ਬਰੀਡ ਹੀ ਰੱਖੀ ਹੋਈ ਆ।
ਸਹੀ ਹੈ ਜੀ। ਹਾਂਜੀ। ਹਾਂ, ਬਰੀਡ ਰੱਖੇ ਹੋਏ, ਹਾਂਜੀ।
ਠੀਕ ਆ, ਇਹੀ ਬੱਚਾ ਇੱਕ 15 ਦਿਨ ਦਾ ਬੱਚਾ 5000 ਦਾ, ਸਾਡੇ ਵਾਲਾ 15 ਦਿਨ ਦਾ ਬੱਚਾ 35,000।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਇਹ ਬਰੀਡ ਦਾ ਫਰਕ ਹੈ।
ਬਰੀਡ ਦਾ ਫਰਕ ਆ ਜੀ।
ਸਰਪੰਚ ਸਾਹਿਬ ਜੋ ਬੱਚਾ ਵੇਚਦੇ ਨੇ
ਬਾਈ ਜੀ 20 ਸਾਲ ਹੋ ਗਿਆ ਸਾਨੂੰ ਸਰਚ ਕਰਦਿਆਂ ਨੂੰ ਬੱਕਰੀ ਪਾਲਣ ਤੇ।
ਠੀਕ ਹੈ ਜੀ। ਠੀਕ ਹੈ ਸਰ।
ਮੰਨ ਲਓ ਵਿੱਚ ਬੰਦੇ ਕਹਿੰਦੇ ਨੇ ਇਹ ਕੰਮ ਕਾਮਯਾਬ ਹੀ ਨਹੀਂ।
ਅੱਛਾ ਜੀ।
ਮੈਂ ਬੰਦਿਆਂ ਨੂੰ ਜਿਹੜਾ ਵੀ ਕੋਈ ਬੰਦਾ ਇਹ ਕਹਿੰਦਾ ਵੀ ਬੱਕਰੀ ਪਾਲਣ ਧੰਦਾ ਕਾਮਯਾਬ ਨਹੀਂ, ਮੇਰੀ ਰਾਏ ਨਾਲ ਚੱਲੇ, ਆਪਾਂ ਕੋਰਟ 'ਚ ਸਟਾਮ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਸਰ।
ਐਡਾ ਬੜਾ ਚੈਲੰਜ ਆ।
ਠੀਕ ਹੈ ਸਰ। ਹੋਰ ਥੋੜ੍ਹੀ ਜਾਣਕਾਰੀ ਦੇਵੋ, ਬੱਚਿਆਂ ਤੋਂ ਸ਼ੁਰੂ ਕਰੀਏ ਕਿ ਕਿਵੇਂ?
ਬਾਈ ਜੀ ਬੱਕਰੀਆਂ ਤੋਂ ਕਰਨਾ ਚਾਹੀਦਾ,
ਬੱਚਿਆਂ ਤੋਂ ਨਹੀਂ ਵੀਰੇ।
ਠੀਕ ਹੈ ਸਰ।
ਬੱਚਿਆਂ ਤੋਂ ਤਾਂ ਬੰਦਾ ਜਿਹੜਾ ਫਾਰਮ ਕਰਦਾ ਫੇਲ ਹੋਊਗਾ ਜੀ।
ਠੀਕ ਹੈ ਜੀ।
ਬੱਚੇ ਦਾ ਤਾਂ ਐਂ ਲਾ ਲਓ ਟਾਈਮ ਪੀਰੀਅਡ ਆ, ਜਿਹੜੀ ਉਹਨੇ ਇਨਕਮ ਦੇਣੀ ਆ ਜੀ 3 ਸਾਲ, ਮੰਨ ਲਓ 3 ਸਾਲ ਬਾਅਦ ਇਨਕਮ ਆਉਣੀ ਆ ਬੱਚੇ ਦੀ।
ਠੀਕ ਹੈ ਸਰ।
2 ਸਾਲ ਦਾ ਜਾ ਕੇ ਪੱਠ ਕ੍ਰਾਸ ਕਰਾਊਗਾ, 2.5 ਸਾਲ 'ਚ ਜਾ ਕੇ ਸੂਗੀ ਜੀ।
ਠੀਕ ਹੈ ਜੀ।
6 ਮਹੀਨੇ ਬਾਅਦ ਜੇ ਬੱਚਾ ਵੇਚਦਾ 3 ਸਾਲ ਦਾ ਟਾਈਮ ਪੀਰੀਅਡ ਹੋ ਗਿਆ ਜੀ।
ਠੀਕ ਹੈ ਸਰ।
ਵੀਰੇ।
3 ਸਾਲ ਆਪਣੇ ਪਤਾ ਕੀ ਆ, 3 ਸਾਲ ਉਹਨੇ ਆਪਣੇ ਘਰੋਂ ਖਰਚਾ।
ਹਾਂਜੀ।
ਬਿਲਕੁਲ
ਹੁਣ ਜਦੋਂ ਆਪਾਂ ਡਾਈਟ ਪਲਾਨ ਵੀ ਜੇ ਘਰੇ ਰੋਕ ਕੇ ਫਾਰਮ ਤੇ ਵੀ ਬੱਕਰੀਆਂ ਪਾਲਦੇ ਆ ਜੀ, ਸਾਰੇ ਖਰਚੇ ਨੇ ਪ੍ਰੋਪਰ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜੀ ਬੱਕਰੀ ਆ ਜੀ, ਉਹ ਇੱਕ ਸਾਲ 'ਚ ਡਬਲ ਪੈਸੇ ਕਰ ਦਿੰਦੀ ਆ। ਸਪੋਜ਼ ਕਰੋ ਆਪਾਂ 25,000 ਦੀ ਬੱਕਰੀ ਲੈ ਲਈ ਜੀ, ਉਹਦੇ ਜੇ ਬੱਚੇ ਦੋ ਚਾਰ ਬੱਚੇ ਹੋ ਗਏ ਜੀ ਸਾਲ 'ਚ, 15 ਮਹੀਨੇ 'ਚ ਐਂ ਲਾ ਲਓ ਵੀ ਚਾਰ ਬੱਚੇ ਦੇ ਦਿੰਦੀ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਆਪਾਂ ਜਦੋਂ ਵੀ 3 ਮਹੀਨੇ ਤੋਂ ਬਾਅਦ ਕ੍ਰਾਸ ਕਰਾਉਂਦੇ ਆ, ਜਿਹੜਾ 15 ਤੋਂ 18 ਮਹੀਨੇ ਦਾ ਟਾਈਮ ਪੀਰੀਅਡ ਆ ਜੀ ਬੱਕਰੀ ਦਾ, ਜੇ ਦੋ ਵਾਰੀ ਸਵਾਉਂਦੇ ਆ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਸਰ।
ਇਹਦੇ ਚ ਆਇਆ ਬਾਈ ਜੀ, ਬੱਕਰੀ ਨੇ ਚਾਰ ਬੱਚੇ ਹੋ ਗਏ। ਜੇ ਜਮਾਂ ਹੀ ਆਪਾਂ ਜ਼ੀਰੋ ਕੰਡੀਸ਼ਨ ਵਾਲਾ ਰੇਟ ਲਾਉਂਦੇ ਆ, ਪਰ 15,000 ਦਾ ਸਾਲ ਇੱਕ ਸਾਲ ਦਾ ਬੱਚਾ ਵਿਕਦਾ ਜੀ।
ਹਾਂਜੀ। ਠੀਕ ਹੈ ਜੀ।
30,000 ਹੋ ਗਿਆ ਜੀ।
ਹਾਂਜੀ।
ਜੇ 25,000 ਦੀ ਬੱਕਰੀ ਲੈਤੀ ਜੀ, 60,000 ਇਨਕਮ ਦੇ ਉਸੇ ਬੱਕਰੀ ਵੀ।
ਠੀਕ ਹੈ ਸਰ। ਠੀਕ ਹੈ ਜੀ। ਸਰ।
ਜ਼ਿਆਦੇ ਰੇਟ ਵਾਲੀਆਂ ਬੱਕਰੀਆਂ ਨਾ ਲਓ,
ਠੀਕ ਹੈ ਜੀ।
ਐਂ ਲਾ ਲਓ 20 ਤੋਂ ਲੈ ਕੇ 30,000 ਦੇ ਵਿੱਚ ਵਿੱਚ ਬੱਕਰੀਆਂ ਲਓ ਤਾਂ ਤੁਸੀਂ ਕਾਮਯਾਬ ਹੋ।
ਠੀਕ ਹੈ ਜੀ।
ਜੇ ਹੁਣ 50,000 ਵਾਲੀ ਬੱਕਰੀ ਲੈ ਲਈ, ਉਹ ਬੱਕਰੀ ਤੁਹਾਡੇ ਘਰੇ ਜਿਹੜਾ ਬੰਦਾ ਨਵਾਂ ਕੰਮ ਕਰਦਾ, ਇਹਨੂੰ ਕੰਮ ਭਜਾਉਂਦਾ ਵੀ ਆ ਜੀ।
ਹਾਂਜੀ।
ਮੇਰੀਆਂ ਵੀ ਬੱਕਰੀਆਂ ਮਰੀਆਂ ਨੇ।
ਠੀਕ ਹੈ ਜੀ।
ਜਦੋਂ ਆਪਾਂ ਬੱਕਰੀ ਛੋਟੇ ਲੈਵਲ ਤੋਂ ਕੰਮ ਕਰੋ, ਘੱਟ ਰੇਟ ਵਾਲੀਆਂ ਬੱਕਰੀਆਂ, ਬਰੀਡ ਚੰਗਾ ਬਰੀਡਰ ਲਓ।
ਹਾਂਜੀ। ਸਰਪੰਚ ਸਾਹਿਬ, ਊਂ ਕਿੰਨੇ ਕੁ ਜਾਨਵਰ ਤੋਂ ਆਪਾਂ ਨੂੰ ਸਟਾਰਟਿੰਗ ਕਰਨੀ ਚਾਹੀਦੀ ਹੈ?
ਬਾਈ ਜੀ, ਘੱਟੋ ਘੱਟ 10 ਬੱਕਰੀਆਂ ਤੋਂ ਕਰਨਾ ਚਾਹੀਦਾ
10 ਤਾਂ ਚਾਹੀਦੇ ਨੇ।
ਠੀਕ ਹੈ ਜੀ।
ਬਾਈ ਜੀ। ਉਹ 10 ਬੱਕਰੀਆਂ, ਜੇ ਤੁਸੀਂ 2-4 ਬੱਕਰੀਆਂ ਤੋਂ ਕਰਦੇ ਹੋ, ਤੁਹਾਡਾ ਇਨਕਮ ਦਾ ਸੋਰਸ ਘੱਟ ਜਾਣਾ।
ਹਾਂਜੀ। ਠੀਕ ਹੈ ਸਰ।
ਜਿਹੜੀਆਂ 10 ਬੱਕਰੀਆਂ ਤੋਂ ਕੰਮ ਸਟਾਰਟ ਕਰੋਗੇ ਜੀ, ਉਹ 10 ਬੱਕਰੀਆਂ ਤੁਹਾਡੇ ਜਿਹੜੀ ਸਪੋਜ਼ ਕਰੋ ਤੁਸੀਂ 5 ਲੱਖ ਰੁਪਈਆ ਲਾਤਾ, ਉਹ 5 ਲੱਖ ਰੁਪਈਆ ਤੁਹਾਡਾ ਇੱਕ ਸਾਲ 'ਚ ਬੱਕਰੀਆਂ ਨੇ ਵਾਪਸ ਕਰ ਦੇਣਾ 15 ਮਹੀਨੇ।
ਹਾਂਜੀ। ਹਾਂਜੀ। ਠੀਕ ਆ ਸਰ, ਇਹ 'ਚ ਕਿਹੜੀ ਕਿਹੜੀ ਕੁਆਲਿਟੀ ਦੇਖਣੀ ਪਊਗੀ?
ਬਾਈ ਜੀ, ਕੰਮ ਕਰਨਾ ਬਰੀਡ ਤੇ ਆ। ਬੱਚਾ ਜੀ ਸਾਡੇ ਕੋਲੇ ਹੁਣ
ਹਾਂਜੀ।
ਆ ਜਰਗ ਮੇਲੇ ਤੇ ਖੜਿਆ ਵੀਰੇ,
ਹਾਂਜੀ।
ਚਾਹੋ
ਇੱਕ ਕੱਢ ਕੇ ਕਹਿੰਦੇ ਆ ਇਸ ਟਾਈਮ ਆਪਾਂ ਮਾਣ ਨਹੀਂ ਕਰਦੇ ਵੀ ਇਹਦੇ ਨਾਲ ਦੀ ਲੈਂਥ ਆਹ ਦੇਖੋ।
ਹਾਂਜੀ। ਹਾਂਜੀ। ਹਾਂਜੀ।
ਆਹ ਦੇਖੋ ਜੀ,
ਮੇਰਾ 6 ਫੁੱਟ ਦਾ ਕੱਦ ਆ, ਜੇ ਪਤਾ ਵੀਡੀਓ ਦੇਖਣ ਵਾਲਾ ਜੱਜ ਕਰ ਲੂਗਾ।
ਹਾਂਜੀ।
6 ਫੁੱਟ ਦਾ ਕੱਦ ਆ, ਮੇਰਾ ਹੱਥ ਖੁੱਲ੍ਹਾ ਹੈ।
ਹਾਂਜੀ।
ਆ ਕੂਹਣੀ ਤੋਂ ਉੱਪਰ ਲੱਗ
ਇਹਦੇ ਜੇ ਬੱਚੇ ਦਿਖਾ ਦਈਏ ਬਾਈ ਜੀ ਤੁਹਾਨੂੰ, ਇਹਦਾ ਫੇਸ ਦੇਖੋ ਜੀ,
ਕੂਹਣੀ ਤੋਂ ਉੱਪਰ ਜਾਂਦਾ ਜੀ।
ਕਿਸੇ ਕਿਸੇ ਵੀ ਜਾਨਵਰ ਦਾ ਇੰਨਾ ਗੱਲ ਨਹੀਂ।
ਇਹਦੀ ਆਹ ਚੀਜ਼ ਦੇਖੋ, ਇਹਦੀਆਂ ਲੱਤਾਂ ਦੇਖੋ ਜੀ, ਤੁਹਾਨੂੰ ਆਪਣੇ ਆਪ ਹੀ ਬਰੀਡ ਦਾ ਪਤਾ ਲੱਗ ਜਾਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਆ ਇਹਦਾ ਖੁਰ ਦੇਖੋ ਕਿੰਨਾ ਚੌੜਾ ਜੀ।
ਠੀਕ ਹੈ ਵੀਰ ਜੀ।
ਝੋਟੇ ਵਾਲਾ ਖੁਰਾ ਵੀਰੇ।
ਹੁਣ ਬੱਕਰੀਆਂ ਨੇ, ਬੱਕਰੀਆਂ ਵਿੱਚ ਹੁਣ ਇੱਕ ਮਿੰਟ, ਆਹ ਬੱਕਰੀ ਫੜਾਈ ਬਾਈ, ਆ ਬੂਰਕੰਨੀ।
ਠੀਕ ਹੈ ਜੀ।
ਇੱਥੇ ਵੀਰੇ ਸੌਲੀ ਬੱਕਰਾ ਮੰਡੀ 'ਚ ਇੱਕ ਗੱਲ ਹੋਰ ਆ ਵੀ ਟੌਪ ਕੁਆਲਿਟੀ ਦੀ ਮਾਲ
ਬਰੀਡ ਤੋਂ
ਠੀਕ ਹੈ।
ਸਿਰੇ ਦਾ।
ਲੈ ਕੇ ਮੰਨ ਲਓ ਕਾਟੂ ਤੋਂ ਲੈ ਕੇ ਬਰੀਡ ਤੱਕ ਆ ਜੀ। ਹੁਣ ਆਹ ਬੱਕਰੀ ਆ ਜੀ, ਮੈਂ ਬੱਕਰੀ ਖਰੀਦੀ ਆ।
ਠੀਕ ਹੈ ਸਰ। ਹਾਂਜੀ।
ਹੁਣ ਇਹਦੀ ਲੱਤ ਦੇਖ ਲਓ, ਇਹ ਦੂਏ ਸੂਏ ਪੱਠ ਆ।
ਹਾਂਜੀ।
ਇਹਦੀ ਦੇਖ ਲਓ, ਆਹ ਮੰਨ ਲਓ ਇਹ ਸਾਡਾ ਬੱਚਾ 15 ਮਹੀਨੇ ਦਾ ਜੀ।
ਠੀਕ ਹੈ ਜੀ।
ਹੁਣ ਇਹਦੀ ਲੱਤ ਦੇਖ ਲਓ,
ਆ ਦੋਏ ਚੀਜ਼ਾਂ ਦੇਖ ਲਓ।
ਦੋਵੇਂ ਚੀਜ਼ਾਂ ਦਾ ਕੰਪੈਰੀਜ਼ਨ ਕਰੋ।
ਧਰਤੀ ਤੇ ਆਸਮਾਨ ਦਾ ਫਰਕ ਆ ਜੀ।
ਹਾਂ,
ਹਾਂਜੀ, ਇਹ ਕਲੀਅਰ,
ਸਹੀ ਹੈ ਗੱਲ।
ਅਗਲਾ ਕਹਿ ਦਿੰਦਾ
ਇਹ ਚੀਜ਼ਾਂ ਇਹ ਬਾਈ ਜੀ ਕਲੀਅਰ ਪਤਾ ਕੀ ਆ, ਆਪਾਂ ਕਲੀਅਰ ਕਰ ਸਕਦੇ ਆ।
ਹਾਂਜੀ।
ਹੁਣ ਸਾਡੇ ਕੋਲ ਬਰੀਡ ਆ, ਹੁਣ ਸਾਡੀਆਂ ਬੱਕਰੀਆਂ ਹੀ ਦੇਖ ਲਓ ਤੁਸੀਂ,
ਹਾਂਜੀ।
ਆਹ ਦੇਖ ਲਓ ਜੀ।
ਇਹਨੂੰ ਪਰੇ ਕਰ ਦੇ ਵੀ। ਆਹ ਦੇਖੋ ਵੀਰੇ,
ਹਾਂਜੀ।
ਇਹੋ ਜਿਹੀਆਂ ਪੱਠਾਂ ਵੀਰੇ ਕਿਤੇ ਨਹੀਂ ਤੁਹਾਨੂੰ ਮਿਲਣੀਆਂ ਦੇਖਣ ਨੂੰ।
ਹੁਣ ਤੁਸੀਂ
ਆਹ ਕੱਢੋ।
ਮੋੜੀ ਮੋੜੀ ਮੋੜ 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 ਬੱਕਰੀ ਦਾ ਖੜਾ ਲਾ।
ਹੂੰ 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 ਲੈ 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 ਲੈ।
ਇੱਧਰ ਨੂੰ ਕਰੀ ਮਾੜਾ ਜਿਹਾ।
ਆਣੇ ਤਾਂ ਨਹੀਂ ਵਿੱਚ ਪਰਾਂ ਨੂੰ ਲੈ ਵੀਰੇ,
ਪਰ ਹਟੀ ਬਾਈ। ਉਹ ਪਰੇ ਮਸਤ ਆ, ਮਸਤ ਆ, ਬਸ ਮਸਤਾਨਾ ਹੀ ਆ। ਇਹਨੂੰ ਫੜੀ। ਹੁਣ ਆਹ ਬਰੀਡ ਆ ਬਾਈ ਜੀ, ਇਹਨੂੰ ਤੁਸੀਂ ਆਪ ਦੇਖੋ, ਮੇਰੇ ਘਰ ਦੀਆਂ ਪੱਠਾਂ ਨੇ।
ਹਾਂਜੀ। ਠੀਕ ਹੈ ਸਰਪੰਚ ਸਾਹਿਬ।
ਹੁਣ ਅਗਲਾ ਕਹਿ ਦਿੰਦਾ ਜੀ ਕੁਆਲਿਟੀ ਆ ਬਾਈ ਜੀ,
ਹਾਂਜੀ।
ਉਹੀ ਤੁਹਾਨੂੰ ਦਿਖਾਉਣਾ।
ਉਹਦਾ ਮੁੱਲ ਤਾਂ ਟਾਈਮ ਦਾ ਤਰ ਕੁਆਲਿਟੀ ਦਾ ਮੁੱਲ ਤਾਂ ਪੈਣਾ ਹੀ ਆ।
ਸਹੀ ਹੈ ਜੀ।
ਬੱਕਰੀ 15,000 ਦੀ ਆ, ਬੱਕਰੀ ਲੱਖ ਦੀ ਵੀ ਆ ਜੀ। ਹੁਣ 2-2 3-3 ਲੱਖ ਦੀਆਂ ਬੱਕਰੀਆਂ ਵਿਕਦੀਆਂ ਨੇ, ਵਿੱਚ ਬੰਦੇ ਕਹਿੰਦੇ ਨੇ ਝੂਠ ਆ ਇਹ।
ਇਹ ਤਾਂ ਹੈਗਾ ਸਰ। ਨਹੀਂ ਵਿਕਦੀਆਂ ਨੇ ਜੀ।
ਹੁਣ ਵਿੱਚ ਬੱਕਰੀਆਂ ਮੈਂ ਲੱਖ ਲੱਖ ਨੂੰ ਵੀ ਨਹੀਂ ਬਾਈ ਜੀ ਦਿੰਦਾ।
ਠੀਕ ਹੈ ਸਰਪੰਚ ਸਾਹਿਬ।
ਹੁਣ ਆਹ ਬੱਕਰੀ ਤੇ ਬਹੁਤ ਵਾਰੀ ਮੇਰੀ ਬੱਕਰੀ ਤੇ ਧੱਕੇ ਨਾਲੇ ਪੈਸੇ ਲੱਗ ਗਏ।
ਠੀਕ ਹੈ ਜੀ।
ਇਹਨੂੰ ਜੇ ਕੋਈ ਮੈਨੂੰ ਕਹੇ ਲੱਖ ਦੀ ਵੀ ਨਹੀਂ
ਜੇ ਸਰ ਆਪਾਂ ਬੱਚਾ ਤਿਆਰ ਕਰਨਾ ਹੋਵੇ, ਉਹਦੇ ਵਾਸਤੇ ਕੀ ਕਰਨਾ ਚਾਹੀਦਾ?
ਬਾਈ ਜੀ, ਚੰਗਾ ਬੱਚਾ ਲੈ ਕੇ ਪਤਾ ਕੀ ਆ, ਬਰੀਡਿੰਗ ਤੇ ਕੰਮ ਕਰੋ।
ਠੀਕ ਹੈ ਸਰ।
ਜਿਹੜਾ ਬੱਚਾ ਜੇ ਤੁਸੀਂ ਚਲੋ ਸਪੋਜ਼ ਕਰੋ ਬੱਚਾ ਤਾਂ ਇੱਕ ਤਾਂ ਪਾਲ ਲਓਗੇ, ਪਰ ਜੇ ਕੰਮ ਨਵਾਂ ਕਰਨਾ ਬੱਕਰੀਆਂ ਤੇ ਕਰੋ।
ਹਾਂਜੀ। ਠੀਕ ਹੈ ਸਰ।
ਜਿਹੜਾ ਬੱਕਰੀਆਂ ਦਾ ਕੰਮ ਆ ਜੀ, ਉਹ ਬੰਦੇ ਨੂੰ ਇਨਕਮ ਦਾ ਜਿਹੜਾ ਸੋਰਸ ਆ ਉਹ ਛੇਤੀ, ਜਿਹੜੀ ਜਿਵੇਂ ਹੁਣ ਆਪਾਂ ਪੈਸੇ ਲਾਤੇ, ਉਹ ਪੈਸੇ ਬੈਕ ਮਨੀ ਵੀ ਆਉਣ ਨਾ,
ਠੀਕ ਹੈ ਸਰ।
ਤਾਂ ਇੱਕ 15 ਮਹੀਨੇ ਚ ਤੁਹਾਡੇ ਉਹ ਪੈਸੇ, ਜਿਹੜਾ ਬੰਦਾ ਕਾਮਯਾਬ ਤਾਂ ਤਾਂ ਹੋਊਗਾ ਜੀ, ਉਹਦਾ ਹੌਸਲਾ ਵੀ ਵਧੂਗਾ ਜੀ।
ਜੇ ਹੌਸਲਾ ਕਰੂ, ਮਿਹਨਤ ਕਰੂ ਜੀ, ਕਰਾਂ ਕਾਮਯਾਬ ਹੋਣਾ।
ਜੇ ਹੁਣ 3-4 ਸਾਲ ਦਾ ਟਾਈਮ ਪੀਰੀਅਡ ਲਾ ਲਓ, ਬੱਚੇ ਲੈ ਲਏ, 3 ਸਾਲ ਕੋਈ ਵੀ ਬੰਦਾ ਨਹੀਂ ਜੀ ਕੰਮ ਕਰਦਾ, ਉਹ ਬੰਦੇ ਦਾ ਦਿਲ ਟੁੱਟ ਜਾਂਦਾ ਜੀ, ਇਨਕਮ ਦਾ ਸੋਰਸ ਹੁੰਦਾ ਨਹੀਂ, ਲਾਸ 'ਚ ਹੁੰਦਾ।
ਹਾਂਜੀ ਹਾਂ। ਠੀਕ ਹੈ ਜੀ।
ਇੱਕ ਸਾਰੇ ਵੀਰਾਂ ਨੂੰ ਜਾਣਕਾਰੀ ਆ, ਜਿਹੜਾ ਤੁਹਾਡਾ ਚੈਨਲ ਆ, ਤੁਹਾਡੇ ਮਾਧਿਅਮ ਰਾਹੀਂ ਬਈ ਜਿਹੜੀ ਆਪਾਂ ਇੱਕ ਕੰਮ ਕਰਦੇ ਆ ਬਰੀਡ ਤੇ ਲੋਨ ਕਰਾਉਣਾ ਕਿਸੇ ਨੇ, ਟ੍ਰੇਨਿੰਗ ਕੈਂਪ ਆਪਾਂ ਲਾਉਨੇ ਆਪ, ਠੀਕ ਹੈ।
ਹਾਂਜੀ, ਇਹ ਤਾਂ ਹੈਗਾ ਜੀ। ਹਾਂਜੀ ਸਰ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਸਰ। ਹਾਂਜੀ।
ਸਰਪੰਚ ਸਾਹਿਬ ਹੋਣੀ, ਡਾਕਟਰ ਅਵਤਾਰ ਵਾਸੀ ਤੇ ਡਾਕਟਰ ਗੁਰਪ੍ਰੀਤ ਸਿੰਘ ਫੁੱਲੇ ਵਾਲਾ,
ਫੋਲੇ ਵਾਲਾ, ਹਾਂਜੀ।
ਬਾਈ ਜੀ ਉਹਨਾਂ ਨੂੰ ਸਾਰੇ ਬੰਦੇ ਜਾਣਦੇ ਨੇ ਜੀ,
ਠੀਕ ਹੈ। ਉਹ
ਸਾਰੇ ਹੀ ਜਾਣਦੇ ਨੇ, ਹਾਂਜੀ।
ਡਾਕਟਰਾਂ ਨੂੰ ਜੀ, ਦੋਨਾਂ ਨੂੰ ਵਧੀਆ ਡਾਕਟਰ ਨੇ ਜੀ।
ਹਾਂਜੀ।
ਐਂ ਲਾ ਲਓ
ਠੀਕ ਹੈ।
ਲੋਨ ਦੀ ਫੈਸਿਲਿਟੀ ਵੀਰੇ ਪੂਰੀ ਹੈ
ਠੀਕ ਹੈ ਸਰ।
1 ਲੱਖ ਤੋਂ 1 ਕਰੋੜ ਤੱਕ ਲੋਨ ਆ ਜੀ,
ਠੀਕ ਹੈ ਸਰ।
ਸਾਰੇ।
ਉਹ ਵੀ ਫੁੱਲ ਗਾਰੰਟੀ ਆ ਜੀ, 100% guarantee ਆ ਜੇ ਕੋਈ ਬੰਦਾ ਕਹੇ।
ਠੀਕ ਹੈ। Thank you sarpanch Sahib. ਚੈਨਲ 'ਤੇ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਤੁਹਾਡਾ।
ਸਾਡਾ ਨੰਬਰ ਆ ਜੀ 9914851400।
ਹਾਂਜੀ। ਠੀਕ।
ਕਿਸੇ ਵੀਰ ਨੇ ਮੰਨ ਲਓ ਸਾਡੇ ਨਾਲ ਗੱਲਬਾਤ ਕਰਨੀ ਹੋਵੇ, ਕੋਈ ਬਰੀਡ ਬਾਰੇ ਪੁੱਛਣਾ ਹੋਵੇ, ਕੋਈ ਦਵਾਈ ਬੂਟੀ ਬਾਰੇ ਪੁੱਛਣਾ ਹੋਵੇ ਜੀ, ਅਸੀਂ ਐਂ ਲਾ ਲਓ ਵੀ 24 ਘੰਟੇ ਹਾਜ਼ਰ ਹਾਂ ਪਾਲੀ ਵੀਰਾਂ ਵਾਸਤੇ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਕਿਸੇ ਨੂੰ ਵੀ ਰਾਤ ਨੂੰ ਕਰੋ ਫੋਨ, ਜੇ ਕਿਸੇ ਵੀ ਤਰ੍ਹਾਂ ਦੀ ਕਿਸੇ ਬੱਕਰੀ ਨੂੰ ਪ੍ਰੋਬਲਮ ਆ ਜੀ।
ਠੀਕ ਹੈ ਜੀ।
ਸਾਡੀ ਹੁਣ ਜੇ ਕਿਸੇ ਵੀਰ ਨੇ ਟ੍ਰੇਨਿੰਗ ਲੈਣੀ ਹੋਵੇ, ਸਾਡੀ ਟ੍ਰੇਨਿੰਗ ਆ ਜੀ 27 ਜਾਂ 28 ਅਪ੍ਰੈਲ, 28
ਹਾਂਜੀ। ਠੀਕ ਹੈ ਸਰ।
27 28 ਦੀ ਜ਼ਰੂਰ ਪਹੁੰਚਣ ਸਾਰੇ ਵੀਰ।
27 28 ਅਪ੍ਰੈਲ ਦੀ ਟ੍ਰੇਨਿੰਗ ਆ ਜੀ ਸਾਡੀ।
ਠੀਕ ਹੈ ਸਰ।
ਸਾਡਾ ਇਹ ਸੁਨੇਹਾ ਜੀ ਵੱਧ ਤੋਂ ਵੱਧ ਪਾਲੀ।